ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੇਖੋ ਬਾਈ ਗੁਰਸ਼ਿੰਦਰ ਕੇ ਪਹੁੰਚ ਚੁੱਕੇ ਜੀ ਆਪਾਂ। ਚਲੋ ਟਾਈਮ ਤਾਂ ਹੋ ਗਿਆ ਬਾਈ ਨੂੰ 2-2.5 ਮਹੀਨੇ ਲਗਭਗ, ਤੁਹਾਨੂੰ ਪਤਾ ਝੋਨੇ ਦਾ ਕੰਮ ਆ, ਚੱਲੀ ਜਾਂਦਾ, ਪਰ ਝੋਟੀਆਂ ਅੱਜ ਨੂੰ ਬਾਈ ਨੇ ਹੱਥ ਕਰਾਈ ਪਈ ਆ, 6 ਝੋਟੀਆਂ ਲੈ ਕੇ ਆਂਦੀਆਂ। ਬਾਕੀ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਵਧੀਆ ਜੀ ਵਧੀਆ। ਬਾਕੀ Sandeep dairy farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਕੋਲ ਮਾਫੀ ਮੰਗਨੇ ਆ, ਫੋਨ ਬਹੁਤ ਆਇਆ ਸੰਦੀਪ ਵੀ ਵੀਡੀਓ ਨਹੀਂ ਬਣਾਉਂਦੇ, ਗਾਇਬ ਹੋ ਗਏ ਉਹ, ਕੀ ਚੱਕਰ ਕੀ ਬਣਿਆ।
ਹਾਂਜੀ ਹਾਂਜੀ।
ਹੁਣ ਗਾਇਬ ਨਹੀਂ ਕੀ ਹੈ ਵੀ ਆਪਣਾ ਕੱਲਾ ਬੰਦਾ ਤੇ ਇੱਕ ਤੇ ਕੰਮ ਹੀ ਇਹਦਾ ਝੋਨੇ ਦਾ ਵਿੱਚ, ਇੱਕ ਸਰਕਲ ਇਦਾਂ ਦਾ ਸੀ ਵੀ ਦੋ ਕੁ ਡੰਗਰ ਲਿਆਉਣਾ ਹਾਂ, ਜ਼ਿਆਦਾ ਨਹੀਂ ਜਾਇਆ ਜਾਂਦਾ, ਤੇ ਦੋ ਕੁ ਲਿਆ ਕੇ ਵੇਚੀ ਵੂਚੀ ਜਾਂਦੇ ਹਾਂ ਤੇ ਚਲੋ ਅਲਟਾ ਪਲਟੀ ਕਰੀ ਗਏ, ਨਾ ਇਕੱਠੇ ਹੋਏ ਨਾ ਤੁਹਾਡੇ ਨਾਲ ਸੰਪਰਕ ਸੰਪਰਕ ਹੋਇਆ।
ਹਾਂਜੀ ਹਾਂਜੀ ਹਾਂਜੀ। ਬਸ ਜੀ ਬਸ ਬਸ ਬਸ।
ਤੇ ਚਲੋ ਅੱਜ ਹੁਣ ਲੱਗ ਗਿਆ, ਹੁਣ ਵਿਹਲੇ ਹੋ ਗਏ ਆ ਝੋਨੇ ਤੋਂ ਵੀ, ਤੇ ਹੁਣ ਪਰਮਾਤਮਾ ਕਿਰਪਾ ਕਰੇ ਤੇ ਹੁਣ ਡੇਲੀ ਦੂਜੇ ਚੌਥੇ ਦਿਨ ਤੁਰਿਆ ਰਹੇਗਾ ਕੰਮ।
ਉਹ ਕੰਮ ਚੱਲੀ ਗਿਆ ਵਧੀਆ।
ਵਧੀਆ ਵਧੀਆ ਬਾਈ, ਰੋਟੀ ਪਰਮਾਤਮਾ ਨੇ ਜੋ ਗੱਲ ਵੀ ਦੋ ਫੁਲਕੇ ਖਾਣੇ ਆ ਵਧੀਆ ਮਿਲੀ ਜਾਂਦੇ ਆ, ਤੇ ਮੈਂ ਐਡੀ ਟੈਨਸ਼ਨ ਲੈ ਕੇ ਬਾਈ ਕੰਮ ਨਹੀਂ ਕਰਦਾ।
ਹਾਂ ਬਿਲਕੁਲ ਮਿਲੀ ਮਿਲੀ ਗਈ ਜੀ। ਹਾਂਜੀ ਹਾਂਜੀ।
ਪਤਾ ਕੀ ਆ, ਕਈਆਂ ਲੋਕਾਂ ਦੀ ਦੌੜ ਲੱਗੀ ਹੁੰਦੀ, ਅਸੀਂ ਨਹੀਂ ਉਹ ਕੰਮ ਕਰਦਾ।
ਹੂੰ ਹਾਂ।
ਬਾਕੀ ਅੱਜ ਵੀਡੀਓ ਦੇ ਥਰੂ ਇੱਕ ਗੱਲ ਹੋਰ ਕਹਿੰਦੇ ਆ ਵੀ ਆਏ ਚਿਰ ਪਿੱਛੋਂ ਆ, ਤੇ ਅੱਜ ਬਿਲਕੁਲ ਹੀ ਇੰਨਾ ਇੰਨਾ ਰੇਟ ਹੋਊਗਾ ਵੀ ਜੇ ਕਹੋਗੇ ਨਾ ਸਹੀ ਇਮਾਨਦਾਰੀ ਨਾਲ ਸਿਰਫ 1500 2000 ਵਿੱਚ ਨਫਾ ਬਸ।
ਹਾਂਜੀ। ਨਿੱਕੇ ਨਿੱਕੇ। ਹਾਂਜੀ। ਬਸ ਚਲੋ ਬਸ ਠੀਕ ਆ।
ਇਹ ਵੀਡੀਓ ਦੇ ਥਰੂ ਪਹਿਲਾਂ ਹੀ ਕਹਿ ਦਿੰਦੇ ਆ। ਬਾਕੀ ਇੱਕ ਗੱਲ ਹੋਰ ਆ, ਇਹ ਮੇਰਾ ਵੀਰ ਥੋੜਾ ਚੇਤਾ ਭੁੱਲ ਜਾਂਦਾ ਲੋਕਾਂ ਨੂੰ ਵੀ, ਚਿਰ ਪਿੱਛੋਂ ਆਏ ਆ, ਕਿਉਂਕਿ ਇਹ ਸੋਸ਼ਲ ਮੀਡੀਆ ਤੇ ਇਹ ਹੁੰਦਾ ਵੀ ਜਦੋਂ ਆਪਾਂ ਪਾਸੇ ਹੋ ਜਾਂਦੇ ਆ ਤੇ ਯਾਦ ਭੁੱਲ ਜਾਂਦੀ।
ਹਾਂ ਹਾਂਜੀ। ਹੂੰ। ਹਾਂਜੀ। ਬੋਲ ਜੀ।
ਪਰ ਗੱਲ ਇਦਾਂ ਵਾ ਵੀ ਪਿੰਡ ਮਾਲੀਆ, ਐਡਰੈਸ ਦੱਸਣਾ ਜ਼ਰੂਰੀ ਹੈ ਪਹਿਲਾਂ।
ਹਾਂਜੀ ਹਾਂਜੀ।
ਪਿੰਡ ਮਾਲੀਆ ਨਜ਼ਦੀਕ ਮਿਰਜੇ ਦੀਆਂ ਕਾਦੀਆਂ।
ਹਾਂਜੀ।
ਜਿਹੜੇ ਵੀਰ ਨੇ ਬਟਾਲੇ ਵੱਲੋਂ ਆਉਣਾ ਉਹ ਪਹਿਲਾਂ ਕਾਦੀਆਂ ਆਏਗਾ, ਜੇ ਗੁਰਦਾਸਪੁਰੋਂ ਆਏਗਾ ਤਾਂ ਉਹ ਸਿੱਧਾ ਮੇਰੇ ਕੋਲ ਇੱਥੇ ਸਠਿਆਲੀ ਆ ਕੇ ਫੋਨ ਕਰੇਗਾ, ਜੇ ਜਲੰਧਰੋਂ ਆਏਗਾ ਉਹ ਟਾਂਡੇ ਵਾਲੀ ਸਾਈਡ ਤੋਂ ਆਏਗਾ।
ਚਲੋ ਠੀਕ ਹੈ।
ਬਾਕੀ ਫੋਨ ਤੇ ਸੰਪਰਕ ਹੋ ਜਾਂਦਾ ਜੀ, ਦੱਸਣਾ ਚੰਗਾ।
ਬਸ ਆ ਜਾਓ, ਆ ਜਾਓ ਜੀ, ਗੱਲ ਸ਼ੁਰੂ ਜੀ।
ਹਾਂਜੀ। ਤੇ ਬਾਈ ਜੀ ਅੱਜ ਵੇਖੋ ਸਾਰੇ, ਜੇ ਇਹ ਵੀ ਵੀਰ ਹੁਣੀ ਨਹੀਂ ਨਾ ਕਿਤੇ ਲੈ ਸਕਦੇ ਲੋਕ, ਤੇ ਫਿਰ ਕੁਝ ਨਹੀਂ, ਫਿਰ ਸਾਡਾ ਕੋਈ ਫਾਇਦਾ ਨਹੀਂ, ਮੁੱਲ ਨਹੀਂ ਰਹਿ ਗਿਆ।
ਹਾਂਜੀ ਹਾਂਜੀ। ਨਹੀਂ ਨਹੀਂ।
ਆ ਬਾਈ ਝੋਟੀ ਸੂਈ ਆ ਚੌਥ ਦੀ, ਅੱਜ ਚੌਥਾ ਦਿਨ ਹੈ ਇਹਨੂੰ।
ਹਾਂਜੀ। ਕੱਟੀ ਜੀ।
ਕੱਟੀ ਮਗਰ ਆ, ਗਿੱਲਾ ਨਾੜੂ ਆ ਨਾਲ, ਬਿਲਕੁਲ ਗਿੱਲਾ।
ਹਾਂ। ਹਾਂਜੀ।
ਸਹੀ ਦੁੱਧ ਇਸ ਵੇਲੇ 13 ਤੋਂ 14 ਕਿਲੋ ਸਟਾਰਟਿੰਗ ਹੈ ਝੋਟੀ ਦੀ, ਦੂਜਾ ਸੂਆ।
ਅੱਛਾ, ਸਟਾਰਟਿੰਗ ਹੀ ਆ। ਹਾਂ।
ਇਹ ਵੀ ਨਗ ਨੇ, ਪਰਮਾਤਮਾ ਦਿੰਦਾ, ਚਲੋ ਅਸੀਂ ਵੀ ਲਈ ਜਾਂਦੇ ਆ।
ਬਿਲਕੁਲ ਜੀ।
ਤੇ ਇਦਾਂ ਵਾ ਵੀ ਝੋਟੀ ਨੇ ਪਹਿਲਣ ਨੇ 15 ਕਿਲੋ ਦੁੱਧ ਦਿੱਤਾ।
15 ਖੋਲੋ, ਖੋਲੋ ਜੀ।
ਹਾਂ, ਐਤਕੀ ਕੋਈ ਸੇਵਾ ਕਰਦਾ 16 ਚੋਲੇ 18 ਚੋਲੇ, ਇਸ ਵੇਲੇ ਸਾਡੇ ਕੋਲ ਤੁਸੀਂ 13 ਮੰਨ ਕੇ ਲਓ।
ਬਸ ਚਲੋ ਤੋਰੋ ਜੀ ਕਰ।
ਠੀਕ ਹੈ ਜੀ, ਜਿਹੜਾ ਵੀ ਵੀਰ ਭਰਾ ਆਉਂਦਾ ਲੈ ਜਾਓ।
ਬਿਲਕੁਲ। ਲਓ ਜੀ, ਵੇਖੋ ਕਰਾ ਜੀ, ਤੇ ਵੱਡੀ ਝੋਟੀ ਪੂਰੀ ਫੁੱਲ ਸਾਈਜ਼ ਜੀ, ਸਿੰਗਲ ਹੱਡੀ।
ਹਾਂ, ਫੁੱਲ ਸਾਈਜ਼ ਹੈ ਜੀ ਬਾਈ। ਆਹ ਵੇਖੋ ਜੀ, ਜੇ ਆ ਨਵਾਉਣ ਲੱਗਿਆ ਕੱਛਾਂ ਦੇ ਵਿੱਚ ਪਾਣੀ ਨਾ ਗਿਆ ਤਾਂ ਫਾਇਦਾ ਨਹੀਂ ਕੋਈ ਹੋਣਾ ਲੈਣ ਦਾ।
ਵੇਖੋ ਜੀ। ਆ ਬਸ ਬਸ ਬਸ।
ਬਾਕੀ ਵੇਖੋ ਹੈ ਕਿ ਨਹੀਂ, ਸਿੰਗਲ ਹੱਡੀ ਤੇ ਫੁੱਲ ਹਾਈਟ।
ਆ ਜਾਓ ਜੀ, ਆ ਜਾਓ।
ਕੋਈ ਨਹੀਂ, ਇੱਥੋਂ ਕੋਈ ਗੱਲ ਨਹੀਂ, ਲਿਆਓ ਲੈ, ਨਹੀਂ ਨਾ ਬੰਦ ਹੁੰਦਾ।
ਨਹੀਂ ਆ ਗਏ ਹੈ। ਆ ਜਾਓ।
ਵੇਖੋ, ਸਿੰਗ ਵੀ ਰਿੰਗ ਲੱਗਾ।
ਰਿੰਗ ਹੀ ਲੱਗਾ ਜੀ।
ਠੀਕ ਹੈ ਜੀ।
ਬਿਲਕੁਲ।
ਉਹਨਾਂ ਮੈਨੂੰ ਬਾਰ-ਬਾਰ ਇਹ ਗੱਲ ਕਹੀ ਆ ਵੀ ਸਾਡੀ ਝੋਟੀ ਐਤਕੀ ਦੁੱਧ 18 ਕਿਲੋ ਦੇਗੀ।
ਅੱਛਾ।
ਸਟਾਰਟਿੰਗ ਐਤਕੀ 13 ਤੋਂ 14 ਕਿਲੋ ਦੀ ਹੈ।
ਇੰਨੀ ਹੈਗੀ ਹੈ ਨਾ ਜੀ?
ਐਤਕੀ 14 ਬਣਾ ਕੇ ਦਿਆਂਗੇ।
ਬਸ।
ਬਾਕੀ ਵੀਰ ਮੇਰਿਆ, ਮੈਂ ਬਾਰ-ਬਾਰ ਇਹ ਗੱਲ ਕਹਿਣਾ, ਵੇਖੋ, ਅਸੀਂ ਪੈਸੇ ਲੈ ਲੈਣੇ ਤੇ ਜਿੰਨੇ ਪਸ਼ੂ ਲੈਣਾ ਨਾ, ਉਹ ਆਪਣੀ ਤਸੱਲੀ ਕਰਕੇ ਲਿਆ ਕਰੇ।
ਬਸ ਜੀ ਬਸ।
ਘਰ ਜਾ ਕੇ ਕੋਈ ਮਾੜਾ ਕਵੇ, ਉਹ ਚੰਗਾ ਨਹੀਂ, ਉਹ ਮਾੜਾ, ਤੇ ਉਹਦਾ ਫਾਇਦਾ ਨਹੀਂ ਹੁੰਦਾ, ਠੀਕ ਹੈ ਨਾ?
ਹਾਂਜੀ।
ਤੇ ਜੇ ਹੁਣ ਪਿਛਲੇ ਰੇਟਾਂ 'ਚ ਜਾਣ ਡਏ ਸੀ ਵੀ ਪਿਛਲੇ ਦੇ ਹੁਣ ਇੱਕ 70, ਇੱਕ 60 ਦੀਆਂ ਹੀ ਵਿਕੀਆਂ ਨੇ।
ਵਿਕੀਆਂ।
ਅਸੀਂ ਵੇਚੀਆਂ ਨੇ ਖੁਦ।
ਵੇਚੀਆਂ।
ਤੇ ਜੇ ਹੁਣ ਵੀ ਲੈਣ ਜਾਂਦੇ ਆ ਤੇ ਫੇਰ ਹੁਣ ਵੀ ਝੋਟੀ ਘੱਟ ਨਹੀਂ ਕੋਈ ਦਊਗਾ।
ਮੈਂ ਹੈਗਾ।
17-18 ਕਿਲੋ।
ਬਿਲਕੁਲ।
ਐਸ ਵੇਲੇ ਸਹੀ ਕੱਟੀ ਜਿਹੜੀ ਹੈ ਨਾ, ਅੱਜ ਚੌਥਾ ਦਿਨ ਆ ਸੂਈ ਨੂੰ। ਕੱਟੀ ਆ ਮਗਰ ਗਿੱਲਾ ਨਾੜੂ ਨਾਲ ਤੇ 14 ਕਿਲੋ ਦੁੱਧ ਮਿਣ ਕੇ ਦਿਆਂਗੇ। ਪਰ ਹੁਣ ਮੁੱਲ ਨਹੀਂ ਗਾ ਅੱਜ। ਮੈਂ ਪਹਿਲਾਂ ਕਿਹਾ ਨਾ ਵੀ ਅੱਜ ਛੋਟੇ ਛੋਟੇ ਭਾਅ ਨੇ।
ਹਾਂਜੀ।
ਇਹ ਵੀਰ ਜੀ ਮੁੱਲ ਇਹਦਾ 1.40 ਆ, ਹਾਂਜੀ। ਪਰ ਦੇਣੀ 1.30 ਦੀ ਆ।
1.30 ਦੀ।
ਹਾਂ, 1.25 ਵਾਲਾ ਫੋਨ ਨਾ ਕਰੇ।
ਚਲੋ ਠੀਕ ਆ।
ਗੱਲ ਮੁੱਕੀ, ਕਿਉਂਕਿ ਮੈਂ ਰੱਖਿਆ ਹੀ ਆਪਣਾ ਹਿਸਾਬ ਕਿਤਾਬ ਛੋਟਾ ਜਿਹਾ।
ਬਿਲਕੁਲ। ਆਹ ਵੇਖੋ ਕਰਾਂ ਦੀ।
ਇਹ ਸੰਦੀਪ ਜੀ, ਇਹ ਪਹਿਲਾ ਸੂਆ ਕੱਟੀ।
ਹਾਂਜੀ।
ਦੰਦਾਂ 'ਚ ਛੇ ਦੰਦ। ਠੀਕ ਹੈ ਜੀ।
ਹਾਂਜੀ।
ਇਹਦੇ ਕੋਲ ਇਹਨੂੰ ਸੂਈ ਨੂੰ ਮੇਰਾ ਭਰਾ ਹਫਤਾ ਵੀ ਹੋ ਸਕਦਾ, 10 ਦਿਨ ਵੀ ਹੋ ਸਕਦੇ। ਆਹ ਕੱਟੀ ਇਹਦੇ ਮਗਰ।
ਬਸ ਠੀਕ ਆ।
ਠੀਕ ਹੈ ਜੀ।
ਹਾਂਜੀ।
ਇਹਦੇ ਕੋਲ ਦੁੱਧ ਜਿਹੜਾ ਨਾ, ਉਹ ਮੇਰੇ ਘਰ ਕੋਈ ਤਸੱਲੀ ਦੋ, ਤਿੰਨ, ਚਾਰ ਟਾਈਮ ਕਰੇ, 12 ਕਿਲੋ।
ਹਾਂਜੀ। ਹਾਂਜੀ। 12 ਕਿਲੋ।
ਹਾਂ।
ਖੋਲੋ ਜੀ।
ਵੇਖੋ ਗਰਮੀ।
ਗਰਮੀ।
ਇੰਨੀ ਗਰਮੀ ਚ 12।
ਇੰਨੀ ਗਰਮੀ, 12 ਕਿਲੋ।
ਪਹਿਲਣ ਕੱਟੀ।
ਪਹਿਲਾ ਸੂਆ।
ਪਹਿਲਾ ਸੂਆ।
ਬੱਲੇ ਬੱਲੇ।
ਫਿਰ ਨਗੀਨੇ ਜਦੋਂ ਕੱਢਣੇ ਆ ਫਿਰ।
ਬਸ ਵੇਖੋ ਕਰਾਂ ਦੀ। ਪਹਿਲਾ
ਰੇਟ ਵੀ ਉਹੋ ਜਿਹੇ ਨਹੀਂ ਗੇ, ਪਹਿਲੇ ਵਰਗੇ ਨਹੀਂ ਕਰਨ ਡਏ। ਅਸੀਂ ਉਹ ਕਰਾਂਗੇ ਵੀ ਜਿਹੜੇ ਵਿਕਰੀ ਵਾਲੇ ਹੋਣ।
ਬਿਲਕੁਲ ਜੀ, ਬਿਲਕੁਲ। ਵੇਖੋ ਕਰਾਂ ਦੀ। ਵੱਡੀਆਂ ਝੋਟੀਆਂ ਤੇ ਸਿਰਾ ਪੀਸ। ਆ ਜਾਓ, ਆ ਜਾਓ, ਆ ਜਾਓ। ਠੀਕ।
ਆਓ।
ਵਾਓ।
ਗਾੜ ਜਿਹੜੀ ਨਾ ਅੱਗੇ ਜੋੜੀ 'ਚ, 2 ਤੋਂ ਪਲੱਸ ਹੋਊਗਾ ਦੁੱਧ।
ਹਾਂਜੀ। ਠੀਕ ਆ।
ਤੇ ਜੇ ਇੱਕ ਥਣ ਪਿਆਉਂਦੇ ਆ ਨਾ ਬੱਚੇ ਨੂੰ, ਤੇ 5 ਕਿਲੋ ਦੁੱਧ ਜਿਹੜਾ ਉਹ ਇੱਕ ਟਾਈਮ ਪਾਉਂਦੀ ਹੈ ਝੋਟੀ।
ਠੀਕ ਹੈ।
ਠੀਕ ਹੈ ਜੀ। ਤੇ ਇਹਦਾ ਮੁੱਲ ਕਰਨ ਨੂੰ ਆਪਾਂ 1.25 ਕਰੀਏ, 30 ਕਰੀਏ, ਪਰ ਅੱਜ ਕੋਈ ਮੁੱਲ ਵਾਲਾ ਕੰਮ ਨਹੀਂ। 1.10 ਮੁੱਲ ਹੈ, 1.5 ਦੀ ਦੇਣੀ।
ਜੈ ਜੀ।
12 ਕਿਲੋ ਦੁੱਧ ਮਿਣ ਕੇ।
ਮਿਣ ਕੇ।
ਇਹ ਨਹੀਂ ਆ ਗੱਲਾਂ ਬਾਤਾਂ, ਜੇ 11 ਹੋਇਆ, 2000 ਰੁਪਈਆ ਹੋਰ ਛੋਟ ਕਰਾਂਗੇ।
ਹਾਂਜੀ। ਚਲੋ ਠੀਕ ਆ।
ਇਹ ਵੀ ਗੱਲ।
ਵੇਖ ਲਓ।
ਆ ਜੇ ਇਹ ਕੱਟੀ ਆ ਪਹਿਲਣ।
ਪਹਿਲਾ ਸੂਆ।
ਇਹ ਕੈਮਰੇ ਤੋਂ ਘਾਬਰਦੀ ਆ।
ਹਾਂਜੀ।
ਜਾਂ ਇੱਥੇ ਨਾ ਵਿਖਾ ਦਈਏ ਫਿਰ।
ਐਂ ਘੁਮਾ ਦਿਓ ਤੈਨੂੰ।
ਹਾਂ, ਮਾੜੀ ਜਿਹੀ ਵਿਖਾ ਇਹ ਕੱਟੀ ਥੱਲੇ ਦੁੱਧ ਵਾ 9 ਕਿਲੋ।
ਇੱਧਰ ਘੁਮਾ ਦਿਓ। ਹਾਂਜੀ।
ਤੇ ਦੰਦਾਂ ਦੀ ਚਾਰ ਦੰਦ।
ਚਾਰ ਦੰਦ।
ਹਾਂ।
ਇਹ ਵੀ ਲਓ ਜੀ, ਵੇਖ ਲਓ ਕਰਾਂ ਦੇ।
ਥੋੜ੍ਹਾ ਜਿਹਾ ਘਾਬਰਦੀ ਆ ਕੈਮਰੇ ਤੋਂ ਘਾਬਰਦੀ।
ਖੜ੍ਹ ਜਾ।
ਇਹ ਘਰੋਂ ਜੀ ਲਈ, ਬਹੁਤ ਹੀ ਬਾਹਰ ਨਾ ਲੈ ਕੇ ਗਏ।
ਹਾਂ।
ਇਹ ਜੀ ਥਣ ਆ ਕਿਤੇ ਕਮਾਲ ਦਾ ਹੋ ਜਾਣਾ।
ਸੁੰਬਾ ਯਾਰ।
ਹਾਂ, 10 ਕਿਲੋ ਦੁੱਧ ਵਾ। ਆਪਾਂ ਵੀਡੀਓ 9 ਕਿਲੋ ਕਹਿ ਕੇ ਦੇਣੀ, ਬੜੇ ਟਾਈਮ ਪਿੱਛੋਂ ਅੱਜ ਵੀਡੀਓ ਪਾਈ ਹੈ, ਕਿਤੇ ਵੀ ਛੋਟੀ ਜਿਹੀ ਵੀ ਕੋਈ ਗੱਲ ਨਾ ਠੀਕ ਹੈ ਜੀ?
ਹਾਂਜੀ, ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਤੇ ਚੌਗੀ ਆ, ਚਾਰ ਦੰਦ ਜੇ ਬਰਾਬਰ ਨਹੀਂ।
ਚਾਰ ਦੰਦ।
ਹਾਂ, ਬਰਾਬਰ ਨਹੀਂ ਕੀਤੇ ਚਾਰ।
ਠੀਕ।
ਤੇ ਇਹਦਾ ਮੁੱਲ ਸੰਦੀਪ ਜੀ ਹੈਰਾਨ ਕਰਨ ਵਾਲਾ।
ਹਾਂਜੀ।
ਆਮ ਹੁਣ ਇਹਦੇ ਨਾਲ ਦੀ ਕੱਟੀ ਦਾ ਮੁੱਲ ਜੇ ਕਰਾਈਏ ਨਾ, ਹਾਂ, ਤੇ 95।
ਹਾਂਜੀ।
ਕੋਈ ਲੱਖ ਵੀ ਕਰਨ ਡਏ, ਪੰਜ ਵੀ ਉੱਤੇ ਕਰਨ ਡਏ। ਅਸੀਂ 85 ਮੁੱਲ ਕਰਨ ਡਏ ਆ ਤੇ 82 ਦੀ ਦੇ ਦੇਣੀ ਆ।
ਵੇਖ ਲਓ ਹੁਣ।
ਹੋਰ 82 ਦੀ।
ਆ ਵੇਖੋ ਹੁਣ।
ਹੁਣ ਇਹਦੋਂ ਮੁਫਤ ਨਹੀਂ ਜੇ ਮਿਲਣੀ ਕਿਤੇ ਵੀ, ਜਿਹਨੇ ਪਾਲੀ ਆ ਨਾ, 3 ਸਾਲ ਲਾਏ ਨੇ।
ਕਰ ਲਓ ਫਾਇਦਾ, ਲੈ ਲਓ ਜੀ।
ਆਹ ਸੰਦੀਪ ਜੀ ਵੇਖਿਓ, ਇੱਧਰ ਹੋ ਜਾਓ ਪਰੇ।
ਇਹ ਗੱਭਣ ਆ?
ਇਹ ਗੱਭਣ ਆ ਜੀ। ਇਹ ਦੂਜਾ ਸੂਆ, ਵੇਖੋ ਥਣ। ਹਾਂਜੀ। ਇਹ ਵੀ ਸੁੰਬਾ ਹੀ ਆ। ਤੇ ਇਹ ਪਹਿਲਣ ਨੇ ਦੁੱਧ 14 ਕਿਲੋ ਚਵਾਇਆ।
ਅੱਛਾ, ਪਹਿਲਣ ਨੇ?
ਪਹਿਲਣ ਨੇ। ਹਾਂ। ਐਤਕੀਂ ਦੂਜਾ ਸੂਆ ਸੂਣੀ ਆ ਝੋਟੀ, 2 ਦਿਨ ਲੈ ਜੇ, ਤਿੰਨ ਲੈ ਜੇ।
ਇਹ ਵੀ ਖੋਲੋ।
ਹਾਂ, ਮਾਲ ਸਾਰਾ ਹੀ ਜਿਹੜਾ ਨਾ ਚੰਗਾ ਵਾ, ਜਿਹੜਾ ਵੀ ਥਣ ਲੇਵੇ ਵਾਲੀ ਆ।
ਬਸ, ਬਸ। ਲਓ ਜੀ, ਵੇਖੋ ਝੋਟੀ ਨਾ।
ਵਧੀਆ। ਇਹ ਟਾਈਮ ਪਿੱਛੋਂ ਆ ਤੇ ਇਹ ਥੋੜ੍ਹਾ ਵਾ ਵੀ ਹੁਣ ਇਦਾਂ ਦੇ ਬੰਨ੍ਹ ਲੈਣੇ, ਵੇਖੋ।
ਅੱਤ ਕਰਾਈ ਪਈ ਜੀ।
ਹਾਂ, ਪੂਰੇ ਖੁੱਲ੍ਹੇ ਲੇਵੇ ਵਾਲੀ ਆ।
ਹਾਂਜੀ, ਹਾਂ।
ਇਹ ਬਣੂਗੀ ਬਹੁਤ ਬਾਈ। ਇਹਦੇ ਨਾ ਆਹ ਜਿਹੜੀ 8 ਤਰੀਕ ਆ ਨਾ, ਇਹਦੇ ਦਿਨ ਪੂਰੇ ਆ।
ਹਾਂਜੀ।
ਬਾਕੀ ਸਫ਼ਰ ਚੋਂ ਆ ਕੇ 2 ਦਿਨ ਪਹਿਲਾਂ ਵੀ ਸੂ ਸਕਦੀ ਠੀਕ ਹੈ।
ਕਰ ਦਿੰਦੀ ਹੈ।
ਬਾਕੀ ਲੇਵਾ ਵੇਖੋ, ਜਿੱਦਾਂ ਝੋਲੀ ਗਾਵਾਂ ਦਾ ਨਹੀਂ ਹੁੰਦਾ, ਏਦਾਂ ਦਾ ਲੇਵਾ।
ਬਸ ਠੀਕ ਹੈ।
ਦੇਖੋ, ਸਰੀਰ ਬੜੇ ਟੌਪ, ਦੁੱਧ ਵਾਲਾ ਸਰੀਰ ਹੈ ਪੂਰਾ ਵਧੀਆ, ਪੁੱਠਾ ਪੱਠਾ ਚੌੜਾ ਵਾ। ਆ ਵੇਖੋ ਮੇਰਾ ਭਰਾ, ਹੈ ਕਿ ਨਹੀਂ? ਚੌੜਾਈ ਚੁੜਾਈ ਪੂਰੀ ਹੈ। ਇਹਦਾ ਝੋਟੀ ਜੇ ਮੰਨ ਕੇ ਚਲੋ ਲੈ ਕੇ ਵੀ ਵੇਚਣੀ ਹੋਏ ਤੇ ਇੱਕ 10 ਦੁਸ ਦੀ ਅਸੀਂ ਵੇਚ ਸਕਨੇ ਆਂ ਆਰਾਮ ਨਾਲ। ਹਾਂਜੀ। ਠੀਕ ਹੈ ਜੀ, ਪਰ ਫੇਰ ਇੱਕ 10 ਕੋਈ ਨਹੀਂ ਅੱਜ। ਅੱਜ ਮੁੱਲ ਇਹਦਾ ਹੈਗਾ ਵਾ ਲੱਖ 2000 ਛੋਟ।
ਚਲੋ।
ਹੋਰ 1000 ਛੋਟ ਹੈ ਯਾਰ।
ਜਾਣ ਦਿਓ।
ਅੱਜ ਉਹ ਠੀਕ ਆ। 15,000, 2000 ਵਾਲਾ ਹੀ ਕੰਮ ਹੈ।
ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਹਾਂ, ਦੇਖੋ ਲੇਵਾ। ਅੱਛਾ, ਇਹ ਸੰਦੀਪ ਜੀ ਤੀਜਾ ਸੂਆ ਸੂਣੀ ਹੈ।
ਹਾਂਜੀ।
ਦੁੱਧ ਜਿਹੜਾ ਦੂਜੇ ਸੂਏ ਦਾ, ਹਾਂਜੀ, ਉਹ ਇਹਦਾ 11 ਕਿਲੋ ਆ।
ਅੱਛਾ।
ਠੀਕ ਹੈ ਜੀ, ਆਪਾਂ ਇੱਥੋਂ ਲਈ ਹੈ।
ਲੋਕਲ ਲਈ?
ਲੋਕਲ ਲਈ ਹੈ।
ਠੀਕ ਹੈ।
ਤੇ ਗੱਲ ਇਦਾਂ ਵਾ ਵੀ ਆਪਣੇ ਬੰਦੇ ਖਾਸ ਆ ਜਿਨ੍ਹਾਂ ਕੋਲੋਂ ਰਿਸ਼ਤੇਦਾਰੀ ਚ ਹੀ ਆ। ਹਾਂਜੀ। ਉੱਥੋਂ ਲਈ ਹੈ। ਹੁਣ ਮੇਰਾ ਭਰਾ ਕੋਈ ਇਹਦੇ ਥੱਲੋਂ 12 ਚੋ ਲੇ, 18 ਚੋ ਲੇ, ਉਹ ਸੇਵਾ ਉਹਦੀ।
ਸੇਵਾ ਫਿਰ।
ਆਪਣੀ ਸਮਝ ਨਾਲ ਲਓ।
ਬਿਲਕੁਲ।
ਠੀਕ ਹੈ ਜੀ।
ਬਿਲਕੁਲ ਜੀ।
ਤੇ ਮੁੱਲ ਬਿਲਕੁਲ ਇਹਦਾ ਵੀ ਜਾਇਜ਼ ਹੋਊਗਾ।
ਠੀਕ ਆ।
ਜਿੰਨੇ ਦਾ ਮਤਲਬ ਵੀ ਡਿਜ਼ਾਈਨ ਵਿਖਾ ਲਓ ਇਹਦਾ। ਇੱਕ ਮਿੰਟ ਬਈ।
ਇੱਕ ਮਿੰਟ।
ਡਿਜ਼ਾਈਨ ਵਿਖਾ ਲਓ।
ਵੇਖੋ।
ਬਸ ਠੀਕ। ਤੋਰੋ, ਤੋਰੋ ਜੀ।
ਉਹ ਪਤਾ ਨੂੰ ਬੜਾ ਬਹੁਤ ਖੁੱਲ੍ਹਾ ਲੇਵੇ ਦੀ ਆ। ਦੁੱਧ 13-14 ਕਿਲੋ ਦੀ ਮਾਲਕ ਆ, ਪਰ ਆਪਾਂ ਇਹੋ ਕਹਿੰਦੇ ਵੀ ਜਿਹੜਾ ਸੇਵਾ ਕਰੇ।
ਬਸ, ਬਸ, ਉਹੀ ਜੋ, ਬਿਲਕੁਲ।
ਅਸੀਂ ਇਹ ਕਹਿ ਦਿੰਦੇ ਆ ਵੀ ਬੜੀ ਭਾਰੀ ਵਜਨ ਵਾਲੀ।
ਨਹੀਂ, ਮੈਂਹ ਬਹੁਤ ਭਾਰੀ ਹੈ। ਹਾਂ, ਦੁੱਧ ਕਰੂ ਮਰਜ਼ੀ।
ਧਮਾਕਾ ਜੀ, ਧਮਾਕਾ, ਆਫਰ ਹੀ ਹੈ ਜੀ। ਜੇ ਪਿੱਛੋਂ ਆਏ ਆ ਤਾਂ ਆਫਰ ਹੀ ਹੈ। ਬਸ ਠੀਕ ਹੈ, ਅੱਗੇ ਲਾ ਦੀ।
ਧਮਾਕਾ ਹੀ ਹੈ। ਆ ਜਾਓ, ਆ ਜਾਓ, ਆ ਜਾਓ।
ਇਹਦਾ ਸੰਦੀਪ ਜੀ ਮੁੱਲ ਜਿਹੜਾ ਨਾ,
ਹਾਂਜੀ।
ਇਹੋ ਜੀ ਮਹੀਂ ਅਸੀਂ ਵੇਚ ਰਹੀ ਹੈ ਤੇ 90,000, 95 ਦੀ ਵੇਚਦੇ।
ਠੀਕ ਆ।
ਅੱਜ ਇਹਦਾ ਮੁੱਲ ਜਿਹੜਾ ਨਾ ਅਸੀਂ 85 ਕਰਨੇ ਆ, ਅਸੀਂ 80 ਦੀ ਦੇ ਦੇਣੀ ਆ। ਅਸੀਂ ਉਹਦੇ ਚੋਂ ਵੀ 2000 ਛੋਟ ਕਰ ਦੇਣੀ ਆ, ਲਾਸਟ ਪੀਸ।
78,000।
78,000 ਦੀ।
ਨਹੀਂ, ਠੀਕ ਆ।
ਕਿ ਹੋਰ ਘਟਾਉਣੇ ਜੇ? ਹੋਰ ਵੇਖ ਲਓ, ਘਟਾ ਸਕਦੇ ਅਸੀਂ, ਹੁਣ ਫੇਰ ਘਟਾ ਦਿੰਦੇ, ਜਿਹੜੀ ਨਾ ਵੀ ਲਵਾਂਗੇ, ਜਿਹੜਾ 2000 ਲੈਣਾ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਬੜੇ ਟਾਈਮ ਪਿੱਛੋਂ ਆਏ।
ਨਹੀਂ, ਠੀਕ ਆ।
ਹੋਰ 1000 ਛੋੜ ਯਾਰ, ਤਿੰਨ ਘੱਟ ਲੈ ਜਾ ਜਿਹੜੀ ਸਹੀ ਹੈ ਨਾ?
ਵੇਖ ਲਓ ਹੁਣ। ਉੱਪਰ ਐਂਡ ਆ।
ਹਾਂ, ਕਿਉਂਕਿ ਵੇਖੋ, ਜਿੱਥੋਂ ਲਈਆਂ ਨਾ ਮਹੀਆਂ, ਹਾਂਜੀ। ਸ਼ਾਇਦ ਹੋ ਸਕਦਾ ਉਹ ਵੀਡੀਓ ਵੇਖਣ ਮੇਰੀ। ਹਾਂਜੀ। ਉਹਨਾਂ ਸਾਰਿਆਂ ਨੂੰ ਪਤਾ ਵਾ ਵੀ ਐਤਕੀ ਉਹਨਾਂ ਮੰਗਿਆ ਕੀ। ਹਾਂ। ਲੋਕਾਂ ਨੂੰ ਪਤਾ ਲੱਗ ਜਾਣਾ। ਬਿਲਕੁਲ। ਤੇ ਚੱਲ ਇਹ ਆ ਵੀ ਆਪਾਂ ਚਾਹੁੰਦੇ ਆ ਵੀ ਇੰਨੇ ਚਿਰ ਪਿੱਛੋਂ ਆਏ ਆ, ਪਰਮਾਤਮਾ ਕੰਮ ਚਲਾ। ਠੀਕ ਹੈ ਜੀ?
ਬਿਲਕੁਲ।
2-2 ਹਜ਼ਾਰ ਲੈਨੇ ਆ, ਪੰਜ ਮਹੀਆਂ ਨੇ, ਆਪਾਂ 10,000 ਰੁਪਏ ਦੇ ਹੱਕਦਾਰ ਬਣ।
ਬਿਲਕੁਲ, ਹੱਕਦਾਰ ਬਣ।
ਤੇ ਚਲੋ ਮਾਲਕ ਸੱਚੇ ਪਾਤਸ਼ਾਹ ਚਲਾਉਂਦਾ ਰਵੇ, ਨਵਾਂ ਪੁਰਾਣਾ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਦੂਜੇ ਚੌਥੇ ਦਿਨ ਸਾਡਾ ਭਰਾ ਫੇਰ ਹੁੰਦਾ ਰਵੇ। ਤੇ ਨਾਲੇ ਹੈਪੀ ਬਰਥਡੇ ਆ, ਕੱਲ੍ਹ ਮੇਰੇ ਭਰਾ ਦਾ ਜਨਮ ਦਿਨ।
ਲੰਘ ਗਿਆ।
ਲੰਘ ਗਿਆ। ਚੋਰੀ ਕੀਤੀ ਨਾ ਮੇਰੇ ਵੀਰ ਨੇ, ਸਾਨੂੰ ਪਤਾ ਨਹੀਂ ਲੱਗਾ ਆਹ ਚੀਜ਼ ਹੋਈ ਹੈ। ਤੇ ਮੇਰਾ ਵੀਰ ਇਹ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਤੇ ਸੋਹਣੇ ਸੋਹਣੇ ਕਰਿਆ ਕਰੋ, ਮਾੜਾ ਨਾ ਕਿਹਾ ਕਰੋ ਨਾ ਕਿਸੇ ਨੂੰ, ਕਿਉਂਕਿ ਵੇਖੋ, ਆਪ ਤਸੱਲੀ ਕਰ ਲਿਆ ਕਰੋ, ਚੋਰ ਠੱਗ ਕਿਸੇ ਨੂੰ ਕਹਿਣ ਦੀ ਲੋੜ ਨਹੀਂ।
ਹਾਂ, ਬਿਲਕੁਲ ਜੀ।
ਠੀਕ ਹੈ ਨਾ ਜੀ?
ਬਿਲਕੁਲ।
ਹਾਂ, ਤੇ ਬਸ ਇੰਨੀ ਬੇਨਤੀ ਹੈ ਜੀ। ਸਤਿ ਸ਼੍ਰੀ ਅਕਾਲ।